ਹੈ ਹੋਲਾ ਮੁਹੱਲਾ। ਇਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਦੋ ਤਰੀਕੇ ਦੇ ਨਾਲ ਜਿਹੜੀਆਂ ਸਾਡੀਆਂ ਪੁਰਾਤਨ ਖੇਡਾਂ ਤੇ ਇਹਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਨੂੰ ਨਵਾਂ ਰੂਪ ਦਿੱਤਾ ਹੈ। ਗੁਰੂ ਕੀ ਬਾਣੀ ਨੂੰ ਪੜ੍ਹਿਆਂ ਇਹ ਸਮਝ ਆਉਂਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਸਾਨੂੰ ਅੰਦਰੂਨੀ ਜੰਗ ਕਰਨੀ ਦੱਸੀ ਹੈ, ਜਿਹਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਆਪਣੀ ਬਾਣੀ ਦੇ ਵਿੱਚ ਇੱਕ ਸ਼ਬਦ ਅੰਕਿਤ ਕੀਤਾ ਹੈ। ਜਿਹੜੀ ਹੋਲੀ ਉਹਦੇ ਪ੍ਰਥਾਏ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਸਾਡੇ ਵਾਸਤੇ ਹੋਲੀ ਜਿਹੜੀ ਉਹ ਸੰਗਤ ਦੀ ਸੇਵਾ ਹੈ, ਗੁਰੂ ਦੀ ਸੇਵਾ ਹੈ। ਸੰਗਤ ਵਿੱਚ ਮਿਲ ਕੇ ਤੇ ਪਰਮੇਸ਼ਰ ਦੇ ਨਾਮ ਰੰਗ ਤੇ ਚਰਚਾ ਕਰਨੀ ਇਹ ਸਾਡੀ ਸੇਵਾ ਹੈ, ਜਿਹਦੇ ਨਾਲ ਸਾਡੀ ਆਤਮਾ ਨੂੰ ਰੰਗ ਲੱਗਦਾ ਹੈ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਤ ਲਾਲ ਦੇਵ। ਤੇ ਹੋਲੇ ਮਹੱਲੇ ਦੀ ਪ੍ਰਥਾ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਪਹਿਲਾਂ ਇਹ ਸਮਝਾਇਆ ਕਿ ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਕਹਿੰਦੇ ਮੈਂ ਆਪਣੇ ਪਰਮੇਸ਼ਰ ਦਾ ਬਣਾਇਆ ਥਾਪਿਆ ਪਹਿਲਵਾਨ ਆ, ਮੇਰੇ ਸਿਰ ਦੇ ਉੱਤੇ ਦੁਮਾਲਾ ਸੋਹੰਦਾ ਹੈ। ਹੁਣ ਅਸੀਂ ਵੇਖਦੇ ਹਾਂ ਬਾਹਰੀ ਤੌਰ ਦੇ ਉੱਤੇ ਨਿਹੰਗ ਸਿੰਘ ਜਾਂਦੇ ਨੇ, ਸਿਰਾਂ ਤੇ ਦੁਮਾਲੇ ਨੇ, ਪਰ ਇਹ ਜਿਹੜਾ ਦੁਮਾਲਾ ਹੈ ਇਹਦੀ ਗੱਲ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਕੀਤੀ ਹੈ। ਜਿਵੇਂ ਪੁਰਾਣੇ ਸਮੇਂ ਦੇ ਵਿੱਚ ਹੁਣ ਵੀ ਘੋਲ ਤੇ ਕਬੱਡੀ ਹੁੰਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਸਾਰਾ ਸੰਸਾਰ ਜਿਹੜਾ ਹੈ ਇਹ ਸਾਰੇ ਮੱਲ ਇਕੱਠੇ ਹੋਏ, ਇਹਨਾਂ ਦੇ ਵਿੱਚ ਗੁਰੂ ਤੋਂ ਥਾਪੀ ਲੈ ਕੇ ਤੇ ਆਪਣੇ ਵਿਕਾਰਾਂ ਦੇ ਨਾਲ ਲੜਨ ਵਾਲਾ ਜਿਹੜਾ ਹੈ ਉਹ ਪਹਿਲਵਾਨ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉੱਚ ਦੁਮਾਲੜਾ। ਸਭ ਹੋਈ ਛਿੰਝ ਇਕੱਠੀਆਂ, ਦਹਿ ਬੈਠਾ ਵੇਖੈ ਪਾਸ ਜੀਉ। ਕਹਿੰਦੇ ਪਰਮੇਸ਼ਰ ਕਰਤਾ ਪੁਰਖ ਵਾਹਿਗੁਰੂ ਇਸ ਖੇਡ ਨੂੰ ਵੇਖ ਰਿਹਾ ਵੀ ਕੌਣ ਕੌਣ ਜਿੱਤਦਾ, ਤੇ ਆਪਣੇ ਵਿਕਾਰਾਂ ਦੇ ਨਾਲ ਅੰਦਰ ਜੰਗ ਜਿਹੜੀ ਉਹ ਚੱਲਦੀ ਹੈ। ਤੇ ਸਭ ਤੋਂ ਪਹਿਲਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਹਿਲਾਂ ਆਪਣੇ ਅੰਦਰ ਦੇ ਵਿਕਾਰ ਖਤਮ ਕਰ, ਅੰਦਰੋਂ ਆਪਣੇ ਤੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਖਤਮ ਕਰ। ਜੇ ਬਾਹਰੀ ਤੌਰ ਤੇ ਤੂੰ ਚਾਹੁੰਦਾ ਨਾ ਮੈਂ ਹੋਲਾ ਮਹੱਲਾ ਖੇਡਾਂ, ਮੈਂ ਬਾਹਰੀ ਤੌਰ ਤੋਂ ਜਿਹੜੇ ਆਹ ਕਰਤੱਵ ਕਰਾਂ ਤੇ ਮੈਂ ਗੁਰੂ ਕਾ ਸਿੱਖ ਕਹਾਵਾਂਗਾ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਹਿਲੀ ਜੰਗ ਤੇਰੀ ਆਪਣੇ ਅੰਦਰ ਦੇ ਨਾਲ ਹੈ, ਜਿਹਨੂੰ ਪਾਤਸ਼ਾਹ ਮਹਾਰਾਜ ਨੇ ਕਿਹਾ ਖਾਲਸਾ ਸੋ ਜੋ ਕਰੈ ਨਿਤ ਜੰਗ, ਜਿਹੜਾ ਹਰ ਰੋਜ਼ ਆਪਣੇ ਅੰਦਰ ਦੇ ਵਿਕਾਰਾਂ ਦੇ ਨਾਲ ਜੰਗ ਲੜਦਾ।
ਕਿਉਂਕਿ ਜਿਹਦੇ ਅੰਦਰ ਆਪਣੇ ਵਿਕਾਰਾਂ ਤੇ ਕਾਬੂ ਨਹੀਂ, ਉਹ ਬਾਹਰੀ ਵੀ ਕਿਸੇ ਦਾ ਭਲਾ ਕਰਨ ਵਾਸਤੇ ਆਪਣਾ ਸਰੀਰ ਜਿਹੜਾ ਹੈ ਉਹ ਧਰਮ ਅਰਥ ਨਹੀਂ ਲਗਾ ਸਕਦਾ। ਉਹਦੇ ਅੰਦਰ ਆਪਣਾ ਲੋਭ ਹੈ, ਲਾਲਚ ਹੈ, ਮੋਹ ਹੈ ਪਰਿਵਾਰਾਂ ਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਰ ਜਿਹੜਾ ਜਿਹਨੇ ਗੁਰੂ ਤੋਂ ਥਾਪੀ ਲਈ ਹੈ, ਜਿਹੜਾ ਆਪਣੇ ਗੁਰੂ ਨੂੰ ਮੁੱਖ ਰੱਖ ਕੇ ਚੱਲਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਤੇ ਲੱਭਦਾ ਪਿਆ ਮੌਕਾ ਮਿਲ ਜਾਵੇ।
ਹਉ ਬਹੁੜ ਛਿੰਝ ਨ ਨੱਚਉ ਨਾਨਕ ਅਉਸਰ ਲੱਧਾ ਭਾਲ ਜੀਉ।
ਉਹ ਆਪਣਾ ਸਰੀਰ ਵੀ ਦੂਜਿਆਂ ਦੇ ਅਰਥ ਲਗਾ ਸਕਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਹਿਲਾਂ ਅੰਦਰ ਦੀ ਤਿਆਰੀ ਕਰ ਤੇ ਫਿਰ ਬਾਹਰ ਦਾ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਹੋਲਾ ਮਹੱਲਾ ਜਿਹੜਾ 1757 ਨੂੰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਹੋਲਗੜ੍ਹ ਨਾਂ ਦੇ ਕਿਲ੍ਹੇ ਦੇ ਵਿੱਚ, ਜਿੱਥੇ ਦੋ ਦੋ ਟੁਕੜੀਆਂ ਬਣਾ ਕੇ ਸਿੱਖਾਂ ਦੀਆਂ ਤੇ ਸਾਨੂੰ ਸ਼ਸਤਰ ਵਿੱਦਿਆ ਦੇਣੀ ਸ਼ੁਰੂ ਕੀਤੀ। ਇੱਕ ਦਾ ਕਿਲ੍ਹੇ ਤੇ ਕਬਜ਼ਾ ਕਰਵਾਉਣਾ ਤੇ ਦੂਜਿਆਂ ਨੂੰ ਕਹਿਣਾ ਕਿ ਇਸ ਕਿਲ੍ਹੇ ਨੂੰ ਜਿੱਤਣਾ ਹੈ। ਹੋਲੇ ਮਹੱਲੇ ਦਾ ਅਰਥ ਵੀ, ਸ਼ਬਦੀ ਅਰਥ ਜਿਹੜਾ ਉਹ ਇਹੀ ਹੈ। ਹੋਲੇ ਦਾ ਅਰਥ ਹੈ ਹੱਲਾ ਕਰਨਾ ਤੇ ਮਹੱਲੇ ਦਾ ਅਰਥ ਹੈ ਜਿਸ ਕਿਲ੍ਹੇ ਨੂੰ ਜਿੱਤਣਾ ਹੈ, ਉਸ ਜਗ੍ਹਾ ਦਾ ਨਾਂ ਹੈ ਮੁਹੱਲਾ। ਇਹ ਅਰਬੀ ਦਾ ਸ਼ਬਦ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਦੋ ਟੁਕੜੀਆਂ ਬਣਾ ਕੇ ਤੇ ਫਿਰ ਦੋਵਾਂ ਨੂੰ ਲੜਾਈ ਕਰਵਾ ਕੇ ਦੇਖਣੀ ਤੇ ਜਿਹੜੀ ਵੀ ਜਿੱਤ ਜਾਣੀ ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸਰੋਪਾਉ ਬਖਸ਼ਿਸ਼ ਕਰਨਾ, ਉਹਦਾ ਆਦਰ ਮਾਣ ਕਰਨਾ, ਉਹਦਾ ਸਤਿਕਾਰ ਕਰਨਾ ਤੇ ਜਿਹੜਾ ਹਾਰ ਜਾਂਦਾ ਹੈ ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਦੀਆਂ ਕਮਜ਼ੋਰੀਆਂ ਦੱਸਣੀਆਂ ਕਿ ਇਹਨਾਂ ਨੂੰ ਠੀਕ ਕਰਕੇ ਤੇ ਅੱਗੇ ਤੋਂ ਇੱਦਾਂ ਲੜਨਾ ਹੈ। ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਅੰਦਰ ਦੀਆਂ ਕਮਜ਼ੋਰੀਆਂ ਵੀ ਦੱਸਦੇ ਨੇ, ਜਿਹਨੂੰ ਭਗਤ ਜੀ ਕਹਿੰਦੇ ਨੇ, ਗੁਰ ਦਿਖਲਾਈ ਮੋਰੀ ਜਿਤ ਮਿਰਗ ਪਰਤ ਹੈ ਚੋਰੀ। ਕਹਿੰਦੇ ਗੁਰੂ ਨੇ ਸਾਨੂੰ ਆਪਣੇ ਅੰਦਰ ਦੀ ਮੋਰੀ, ਉਹ ਛੇਕ, ਉਹ ਕਮਜ਼ੋਰੀ ਦਿਖਾ ਦਿੱਤੀ ਹੈ ਜਿਹਦੇ ਨਾਲ ਸਾਡੇ ਅੰਦਰ ਵਿਕਾਰ ਵੜਦੇ ਨੇ। ਉਹ ਮੋਰੀਆਂ ਕਿਹੜੀਆਂ ਨੇ? ਸਾਡੇ ਗਿਆਨ ਇੰਦਰੀ, ਅੱਖਾਂ, ਕੰਨ, ਨੱਕ, ਜੀਭ, ਇਹ ਸਾਰਾ ਕੁਝ ਜਿਹੜਾ ਹੈ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਗੁਰਮਤਿ ਦਾ ਗਿਆਨ ਨਹੀਂ, ਇਹ ਮੋਰੀਆਂ ਨੇ, ਇਹਨਾਂ ਕਮਜ਼ੋਰੀਆਂ ਦੇ ਰਾਹੀਂ ਅੰਦਰ ਵਿਕਾਰ ਵੜਦੇ ਨੇ। ਤੇ ਇਹਨਾਂ ਨੂੰ ਡੱਕ ਕੇ ਪਹਿਲਾਂ ਆਪਣੇ ਨਾਲ ਜੰਗ ਕਰਨੀ ਹੈ ਤੇ ਫਿਰ ਦੂਜਿਆਂ ਦੇ ਭਲੇ ਹਿੱਤ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਹੋਲਾ ਮਹੱਲਾ ਬਖਸ਼ਿਆ ਹੈ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਸ਼ਸਤਰ ਵਿੱਦਿਆ ਸਿੱਖ ਕੇ ਤੇ ਬਾਹਰ ਦੇ ਦੁਸ਼ਮਣਾਂ ਦਾ ਟਾਕਰਾ ਕਰਨਾ। ਇਹ ਸੀ ਹੋਲੇ ਮਹੱਲੇ ਦਾ ਸੰਖੇਪ ਇਤਿਹਾਸ, ਜਿਹਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਨਿਤਨੇਮ ਦੇ ਦੁਆਰਾ, ਬਾਣੀ ਦੇ ਦੁਆਰਾ, ਨਾਮ ਸਿਮਰਨ ਦੇ ਦੁਆਰਾ, ਆਪਣੀ ਮਿਹਰ ਦੇ ਦੁਆਰਾ ਪਾਤਸ਼ਾਹ ਨੇ ਸਾਨੂੰ ਅੰਦਰੋਂ ਤਕੜਿਆ ਕੀਤਾ ਹੈ। ਉਸ ਤੋਂ ਬਾਅਦ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਸੰਤ ਹੋਣ ਦੇ ਨਾਲ ਨਾਲ ਸਿਪਾਹੀ ਬਣਨਾ ਵੀ ਸਿਖਾਇਆ। ਇਹ ਸੀ ਮਹਾਰਾਜ ਸੱਚੇ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ੇ ਹੋਏ ਪਵਿੱਤਰ ਹੋਲੇ ਮਹੱਲੇ ਦੇ ਇਤਿਹਾਸ ਦਾ ਸੰਖੇਪ ਜਿਹਾ ਵਰਣਨ।
ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ। ਅਗਾਂਹ ਵਾਸਤੇ ਸੀਸ ਬਖਸ਼ਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।